ਟਾਈਫਾਇਡ ਦੇ ਵਿੱਚ, ਕਿਉਂਕਿ ਅੰਤੜੀਆਂ ਦਾ ਬੁਖਾਰ ਹੁੰਦਾ ਹੈ, ਇਹ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰਦਾ ਹੈ ਸਾਡੇ ਲੀਵਰ ਦੇ ਫੰਕਸ਼ਨ ਨੂੰ, ਜਿਹਦੇ ਵਿੱਚ ਜਿਵੇਂ ਕਿ ਸਾਨੂੰ ਭੁੱਖ ਨਾ ਲੱਗਣਾ, ਐਸਿਡ ਜ਼ਿਆਦਾ ਬਣਨਾ, ਸਰੀਰ 'ਚ ਟੁੱਟ ਭੱਜ ਰਹਿਣੀ, ਨੈਗੇਟਿਵ ਥਾਟ ਰਹਿਣੇ ਆ, ਨੀਂਦ ਪ੍ਰੋਪਰ ਨਹੀਂ ਆਉਣੀ ਹੈਗੀ, ਡਰ ਮਹਿਸੂਸ ਹੋਣ ਲੱਗ ਪੈਂਦਾ ਹੈਗਾ, ਬਾਡੀ ਦੇ ਉੱਤੇ ਖਾਰਿਸ਼, ਸੁੱਕੀ ਖਾਰਿਸ਼ ਜਿਹਨੂੰ ਆਪਾਂ ਕਹਿ ਦਿੰਦੇ ਆ, ਰੈੱਡ ਸਪੌਟ ਹੋ ਜਾਂਦੇ ਨੇ, ਲਾਲ ਲਾਲ ਜਿਹਨੂੰ ਆਪਾਂ ਦਾਣੇ ਕਹਿ ਦਿੰਦੇ, ਉਹ ਹੋਣ ਲੱਗ ਪੈਂਦੇ ਨੇ। ਤੋਂ ਇਹ ਪਰੇਸ਼ਾਨ ਬਹੁਤ ਕਰਦਾ ਹੈ। ਉਹਦੇ ਲਈ ਬਹੁਤ ਸਾਰੇ ਪੇਸ਼ੈਂਟ ਕਈ ਕਈ ਟੈਸਟ ਕਰਵਾਉਂਦੇ ਨੇ, ਕਈ ਕਈ ਐਂਟੀਬਾਇਓਟਿਕ ਖਾਂਦੇ ਨੇ। ਇੱਕ ਹੋਰ ਜਿਹੜੀ ਵੱਡੀ ਚੀਜ਼ ਹੈ, ਮੂੰਹ ਦਾ ਸਵਾਦ ਕੌੜਾ ਰਹਿੰਦਾ ਹੈ, ਕੁਝ ਵੀ ਖਾਣ ਨੂੰ ਦਿਲ ਨਹੀਂ ਕਰਦਾ। ਸਵਾਦ ਕੌੜਾ ਰਹੇਗਾ, ਚੰਗੀ ਤੋਂ ਚੰਗੀ ਚੀਜ਼ ਵੀ ਤੁਹਾਨੂੰ ਸਵਾਦ ਨਹੀਂ ਲੱਗੇਗੀ। ਜਦੋਂ ਤੁਹਾਨੂੰ ਤੁਹਾਡੇ ਜ਼ੁਬਾਨ ਤੋਂ ਸਵਾਦ ਚਲੇ ਜਾਂਦਾ ਹੈ ਨਾ, ਉਦੋਂ ਤੁਹਾਡੇ ਅੰਦਰ ਦੀ ਖੁਸ਼ੀ ਵੀ ਨਾਲ ਦੀ ਨਾਲ ਹੀ ਚਲੀ ਜਾਂਦੀ ਹੈ। ਮੈਂ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ, ਇਹ ਲੰਬਾ ਚੱਲਦਾ ਹੈ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਤੇ ਉਹ ਜਿਹੜੇ ਪ੍ਰਭਾਵਿਤ ਕਰਦਾ ਹੈ, ਸਭ ਤੋਂ ਪਹਿਲਾਂ ਇੱਕ ਚੀਜ਼ ਸਾਨੂੰ ਖਿਆਲ 'ਚ ਰੱਖਣੀ ਪੈਗੀ, ਇਹਦਾ ਜਿਹੜਾ ਹੱਲ ਹੈ ਉਹ ਨੈਚੁਰਲ ਹੈਲਥ ਸਾਇੰਸ ਦੇ ਵਿੱਚ ਹੈ। ਇਹਨੂੰ ਤੁਸੀਂ ਕੈਪੀਟਲ 'ਚ ਲਿਖ ਲਓ, ਇਹਦਾ ਜਿਹੜਾ ਹੱਲ ਹੈ ਉਹ ਨੈਚੁਰਲ ਹੈਲਥ ਸਾਇੰਸ ਦੇ ਵਿੱਚ ਹੈ। ਤਾਂ ਅਗਰ ਤੁਸੀਂ ਵਾਰ-ਵਾਰ ਟਰਾਈ ਕਰ ਰਹੇ ਹੋ, ਅਗੇਨ ਵਾਰ-ਵਾਰ ਕੈਮੀਕਲਸ ਦੀਆਂ ਦਵਾਈਆਂ ਬਾਡੀ ਦੇ ਵਿੱਚ ਦੇ ਰਹੇ ਹੋ, ਭੇਜ ਰਹੇ ਹੋ, ਤਾਂ ਤੁਸੀਂ ਸਭ ਤੋਂ ਵੱਡਾ ਜਿਹੜਾ ਡੈਮੇਜ ਆਪਣੇ ਲੀਵਰ ਦਾ ਕਰ ਰਹੇ ਹੋ, ਦੂਸਰੇ ਨੰਬਰ ਤੇ ਡੈਮੇਜ ਆਪਣੀ ਕਿਡਨੀ ਦਾ ਕਰ ਰਹੇ ਹੋ, ਤੀਸਰੇ ਨੰਬਰ ਤੇ ਡੈਮੇਜ ਆਪਣੇ metabolic system and nervous system ਦਾ ਕਰ ਰਹੇ ਹੋ। ਤਾਂ ਤਿੰਨ ਵੱਡੇ ਡੈਮੇਜ ਤੁਸੀਂ ਖਰੀਦ ਰਹੇ ਹੋ।